ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਚੱਕ ਰਾਮ ਸਿੰਘ ਵਾਲਾ ਨੇੜੇ ਦੇ ਪਿੰਡ ਹੈ ਜੀ, ਚੱਕ ਬਖਤੂ ਤੇ ਚੱਕ ਫਤਿਹ ਸਿੰਘ, ਭੁੱਚੋ ਮੰਡੀ ਦੇ ਬਿਲਕੁਲ ਨੇੜੇ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਰਾਜੂ ਸਿੰਘ ਦੇ ਆਪਾਂ ਘਰੋਂ ਵੀਡੀਓ ਬਣਾ ਰਹੇ ਹਾਂ, ਜਿਹਦੇ ਵਿੱਚੋਂ ਆਪਾਂ ਤੁਹਾਨੂੰ ਪੰਜ ਨਗ ਮਿੱਤਰੋ ਦਿਖਾਵਾਂਗੇ। ਤੇ ਇੱਕ ਮਿੱਤਰੋ ਸੱਜਰ ਹੈ, ਇੱਕ ਤੋਕੜ ਗੱਭਣ ਹੈ ਤੇ ਦੋ ਤੋਕੜਾਂ ਨੇ ਤੇ ਇੱਕ ਮਿੱਤਰੋ ਡਰਾਈ ਹੈ। ਪੰਜ ਨਗ ਹੈ, ਪੰਜਾਂ ਦੀ ਜਿਹੜੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਕੱਲਾ ਕੱਲਾ ਪਸ਼ੂ ਆਪਾਂ ਮਿੱਤਰੋ ਕੈਮਰਾ ਨੇੜੇ ਕਰਕੇ ਦਿਖਾਉਂਦੇ ਜਾਵਾਂਗੇ ਤੇ ਪੂਰੀ ਡਿਟੇਲ ਆਪਾਂ ਤੁਹਾਨੂੰ ਦਿੰਦੇ ਜਾਵਾਂਗੇ। ਸੋ ਪਹਿਲੇ ਨੰਬਰ ਤੇ ਆਪਾਂ ਸਿਹਤ ਪੱਖੋਂ ਬਹੁਤ ਸੋਹਣੀ, ਸਰੀਰ ਦੀ ਬਣਤਰ ਵੀ ਚੰਗੀ ਹੈ ਤੇ ਕੱਦ ਮਿੱਤਰੋ ਸਾਰਿਆਂ ਦੇ ਇੱਕੋ ਜਿੱਕੇ ਨੇ, ਕੋਈ ਬਹੁਤਾ ਵੱਡਾ ਕੱਦ ਨਹੀਂ ਤੇ ਕੋਈ ਬਾਹਲੇ ਛੋਟੇ ਵੀ ਨਹੀਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਬਾਈ ਜੀ।
ਠੀਕ ਹੈ। ਆਪਣਾ ਜਿਹੜਾ ਘਰ ਹੈਗਾ, ਕਿਹੜਾ ਸਕੂਲ ਵੱਜਦਾ ਇਹ?
ਇਹ ਵਿਕਟੋਰੀਅਸ ਕਨਵੈਂਟ ਸਕੂਲ ਹੈ ਜੀ, ਚੱਕ ਰਾਮ ਸਿੰਘ ਵਾਲੇ।
ਹਾਂਜੀ।
ਮਾਨਸਾ ਖੁਰਦ ਰੋਡ ਆ।
ਮਾਨਸਾ ਖੁਰਦ ਰੋਡ ਆ।
ਹਾਂ, ਜਦੋਂ ਆਪਾਂ ਇਧਰੋਂ ਭੁੱਚੋ ਤੋਂ ਆਉਣੇ ਆ, ਜਮਾਂ ਸਾਹਮਣੇ ਪਈ ਹੈ ਜੀ।
ਸਕੂਲ ਦੇ ਸਾਹਮਣੇ ਗਲੀ ਲੰਘਦੀ ਆ। ਓਕੇ।
ਤੇ
ਤੇ ਅੱਜ ਆਪਣੇ ਕੋਲੇ ਪੰਜ ਨਗ ਆ ਹਨਾ?
ਪੰਜ ਹੈ ਜੀ।
ਪੰਜਾਂ ਚੋਂ ਸਭ ਤੋਂ ਪਹਿਲਾਂ ਗੱਲ ਕਰੀਏ ਸੱਜਰ ਦੀ, ਇਹਦੀ ਕੀ ਡਿਟੇਲ ਹੈ?
ਹਾਂਜੀ। ਇਹ ਜੀ ਪਹਿਲਾ ਸੂਆ।
ਹਾਂਜੀ।
ਤੇ ਦੰਦ ਵੈਸੇ ਆਪਾਂ ਕਲੀਅਰ ਨਹੀਂ ਕਰੇ ਵੀ ਕਿੰਨੇ ਆ।
ਓਕੇ।
ਤੇ 13 ਕਿਲੋ ਤਾਂ ਹੁਣ ਹਾਜ਼ਰ ਅੱਜ ਪੰਜਵਾਂ ਦਿਨ ਆ, ਮਗਰ ਵੱਛੀ ਹੈ ਜੀ।
ਪੰਜਵਾਂ ਦਿਨ ਹੋ ਗਿਆ ਸੂਈ ਨੂੰ, 13 ਕਿਲੋ ਦੁੱਧ ਆ, ਮਗਰ ਵੱਛੀ ਆ।
ਹਾਂ, ਮਗਰ ਵੱਛੀ ਆ।
ਹੈ ਬੱਚੀ ਵੀ ਦਿਖਾ ਦਈਏ ਕੈਮਰਾ ਨੇੜੇ ਕਰਕੇ, ਨਾੜੂਆ ਨਾਲ ਆ ਮਿੱਤਰੋ।
ਮਗਰ ਵੱਛੀ ਹੈ ਜੀ।
ਤੇ 13 ਕਿਲੋ ਦੁੱਧ ਤਿਆਰ ਹੈ।
ਜਮਾਂ ਹੀ।
ਠੀਕ ਹੈ। ਫੇਸ ਕੁਆਲਿਟੀ ਵੀ ਬਹੁਤ ਚੰਗੀ ਆ, ਪਹਿਲੇ ਸੂਏ ਮਿੱਤਰੋ ਸੂਈ ਵੀ ਆ, ਸਰੀਰ ਦੀ ਬਣਤਰ ਬਹੁਤ ਚੰਗੀ ਆ। ਤੇ ਇਹਦਾ ਰੇਟ ਕੀ ਕਰਤਾ ਜੀ ਫਿਰ ਆਪਾਂ?
ਇਹਦਾ ਰੇਟ ਜੀ ਐ ਮੰਨੋ ਆਪਾਂ 75,000 ਰੁਪਏ ਕਰਦੇ।
ਓਕੇ, ਤੋਰੋ ਜੀ ਉਹਨੂੰ ਫਿਰ। 75,000 ਮਿੱਤਰੋ ਮੁੱਲ ਹੈ। ਪਹਿਲੇ ਸੂਏ ਸੂਈ ਵੀ ਆ, 13 ਲੀਟਰ ਦੁੱਧ ਤਿਆਰ ਹੈ ਤੇ 5 ਦਿਨ ਹੋ ਗਏ ਸੂਈ ਨੂੰ। ਮੋੜ ਲਿਓ ਬਸ। ਸੋ ਨਾਲ ਦੀ ਨਾਲ ਮਿੱਤਰੋ ਤੋਰ ਕੇ ਤੁਹਾਨੂੰ ਦਿਖਾਉਂਦੇ ਜਾਵਾਂਗੇ, ਪੂਰੀ ਵੀਡੀਓ ਦੇਖ ਕੇ ਮਿੱਤਰੋ ਤੁਸੀਂ ਸੌਦਾ ਕਰਨਾ ਹੈ। ਤੇ ਜਿਹੜਾ ਵੀ ਤੁਹਾਨੂੰ ਪਸ਼ੂ ਪਸੰਦ ਆਉਂਦਾ ਤਾਂ ਤੁਸੀਂ ਆਪਣੀ ਤਸੱਲੀ ਤੁਸੀਂ ਖੁਦ ਕਰਨੀ ਹੈ। ਵੈਸੇ ਤਸੱਲੀ ਲੈ ਕੇ ਆਪਾਂ ਵੀਡੀਓ ਬਣਾਉਣੇ ਆ। ਤੇ 13 ਕਿਲੋ ਦੁੱਧ ਤਿਆਰ ਆ ਤੇ ਮੁੱਲ 75। ਹੁਣ ਆਪਾਂ ਤੋਕੜ ਗੱਭਣ ਦੀ ਗੱਲ ਕਰਦੇ ਹਾਂ ਹਨਾ।
ਇਹ ਸੂਆ ਦੂਜਾ ਜੀ ਇਹ।
ਇਹ ਕਿਹੜਾ ਸੂਆ ਜੀ? ਹਾਂ
ਮੰਨ ਲਓ ਵੀ ਇਹ ਆਪਣਾ 3 ਮਹੀਨੇ ਤੋਂ ਉੱਪਰ ਟੱਪ ਗਈ ਹੁਣ, 5-7 ਦਿਨ।
ਹਾਂ, 3 ਮਹੀਨਿਆਂ ਦੀ ਗੱਭਣ ਹੈ।
ਹਾਂਜੀ।
ਕਿੰਨਾ ਕੁ ਦੁੱਧ ਹੈ?
ਦੁੱਧ 8 ਤੇ 9 ਕਿਲੋ ਜੀ ਦੇ ਵਿੱਚ ਆ।
8 ਤੇ 9 ਕਿਲੋ ਦੁੱਧ ਆ, 3 ਮਹੀਨੇ ਦੀ ਗੱਭਣ ਹੈ।
ਹਾਂਜੀ।
ਬੱਚਾ ਹੈ?
ਬੱਚਾ ਵੱਛੀ ਆ ਉਧਰ ਬੈਠੀ ਜੀ ਅੰਦਰ।
ਹੈਗੀ ਆ?
ਹੈਗੀ ਹੈਗੀ, ਨਾਲ ਹੀ ਲਵਾਂਗੇ ਇਹਦਾ।
ਦਿਖਾ ਦਈਏ ਮਾੜੀ ਜੀ, ਮਾੜੀ ਦਿਖਾ ਦਈਏ।
ਹਾਂਜੀ।
ਆਹ ਮਿੱਤਰੋ ਬੱਚਾ ਹੈ, ਵੱਛੀ ਆ ਮਗਰ। ਤੇ ਦਿਖਾ ਦਿਓ ਜੀ ਫਿਰ ਇਹਨੂੰ ਖੋਲ ਕੇ। ਤੇ 8 ਕਿਲੋ ਦੁੱਧ ਆ ਹਨਾ?
ਹਾਂਜੀ।
ਥਣ ਲੇਵੇ ਦੀ ਸਾਫ ਹੈ।
ਜਮਾਂ ਜੀ।
ਓਕੇ। ਕੋਈ ਭੂਰ ਸਿੱਟਾ ਕਿਸੇ 'ਚ?
ਨਾ ਨਾ ਜੀ, ਭੋਰਾ ਵੀ ਨਹੀਂ।
ਠੀਕ ਹੈ।
ਬਸ ਮੋੜ ਲਓ ਜੀ ਬਸ। 8 ਕਿਲੋ ਦੁੱਧ ਆ ਮਿੱਤਰੋ, 3 ਮਹੀਨਿਆਂ ਤੋਂ ਉੱਪਰ ਹੈ ਤੇ ਮਗਰ ਵੱਛੀ ਆ।
ਬਸ ਇਹਦਾ ਇੰਨਾ ਦੱਸ ਦਿਓ ਜੀ।
ਇਹ ਪਹਿਲੇ ਸੂਏ ਸੂਈ ਵੀ ਇੱਕ ਦੂਜੇ?
ਇਹੀ ਦੂਜੇ ਹੋਊ ਮੇਰੇ ਹਿਸਾਬ ਨਾਲ ਤਾਂ ਜੀ, ਤੇ ਆਪਣੀ ਲਈ ਵੀ ਆ।
ਠੀਕ ਹੈ। ਹਾਂਜੀ, ਕੀ ਦੱਸਣਾ ਸੀ?
ਇਹਦਾ ਐਂ ਆ, ਇਹ ਨਾ ਮਸ਼ੀਨ ਤੇ ਵੀ ਚਵਾਈ ਕਰਾਉਂਦੀ ਆ, ਜਦੋਂ ਆਪਾਂ ਹੱਥੀਂ ਚੋਣੇ ਥੋੜਾ ਜਿਹਾ ਉਦੋਂ ਹਿੱਲ ਚੱਲ ਕਰਦੀ ਰਹਿੰਦੀ ਆ, ਊਂ ਕੋਈ ਦਿੱਕਤ ਨਹੀਂ।
ਹਾਂ ਹਾਂ, ਓਕੇ, ਠੀਕ ਹੈ।
ਕਿਉਂ ਦੱਸਣਾ ਜ਼ਰੂਰੀ ਹੈ ਜੀ।
ਪਹਿਲਾਂ ਮਸ਼ੀਨ ਤੇ ਲੱਗੀ ਵੀ ਆ।
ਹਾਂ, ਪਹਿਲਾਂ ਤਾਂ ਆਪਣੇ ਕੋਲ ਮਸ਼ੀਨ ਤੇ ਹੀ ਚੋਣੇ ਆਪਾਂ ਊਂ, ਤੇ ਜਦੋਂ ਹੱਥੀਂ ਥੋੜਾ ਜਿਹਾ ਕਰਦੇ ਆ ਉਦੋਂ ਥੱਲੇ ਪੈਰ ਹਾਂ, ਇੱਕ ਦੋ ਦਿਨ ਜੀ।
ਓਕੇ ਓਕੇ ਓਕੇ, ਠੀਕ ਹੈ। ਬਸ ਇੱਕ ਦੋ ਦਿਨ ਕਰੂਗੀ। ਓਕੇ,
ਕਿਉਂ ਦੱਸਿਆ ਚੰਗਾ ਜੀ।
ਨਹੀਂ ਨਹੀਂ, ਜ਼ਰੂਰੀ ਆ, ਹੈ ਨਾ, ਹਰ ਬੰਦੇ ਕੋਲੇ ਕਿਹੜਾ ਮਸ਼ੀਨ ਹੈ।
ਹਾਂ ਹਾਂ ਜੀ।
ਠੀਕ ਹੈ। ਇੱਕ ਦੋ ਦਿਨ ਮਿੱਤਰੋ ਕਹਿੰਦਾ ਬਾਈ, ਕਹਿੰਦਾ ਵੀ ਹੱਥ ਵਾਲੇ ਨੂੰ ਕਰੂਗੀ ਮਾੜਾ ਮੋਟਾ, ਤੇ ਕਿਉਂਕਿ ਮਸ਼ੀਨ ਤੇ ਲੱਗੀ ਵੀ ਆ ਬਾਈ, ਮਸ਼ੀਨ ਤੇ ਧਾਰਾਂ ਚੋਂਦਾ ਕਾਫੀ ਬਾਈ ਕੋਲੇ ਪਸ਼ੂ ਨੇ ਤੇ ਦੁੱਧ ਤੇ ਲਾਏ ਵੇ ਨੇ। ਰੇਟ ਕੀ ਕਰਤਾ ਜੀ ਇਹਦਾ ਫਿਰ?
ਇਹਦਾ ਰੇਟ 45 ਹੈ ਜੀ, 45,000 ਜੀ।
45। ਓਕੇ। ਹੁਣ ਤੀਜੇ ਨੰਬਰ ਤੇ ਕੱਲੀ ਤੋਕੜ।
ਇਹ ਤੋਕੜ ਜੀ ਕੱਲੀ, ਬੱਚਾ ਹੈ ਨਹੀਂ ਜੀ ਇਹਦਾ।
ਠੀਕ ਹੈ। ਬੱਚਾ ਸੂਆ ਕਿਹੜਾ ਹੋਊ?
ਸੂਆ ਇਹ ਦੂਜਾ ਸੂਏ, ਤੀਜੇ ਖਤਰਾ ਹੁੰਦਾ ਦੂਆ। ਹਾਂ ਹਾਂਜੀ, ਅੰਦਰੋਂ ਸਾਫ ਆ ਜਮਾ, ਕਲੀਅਰ ਆ ਜੀ।
ਹਾਂ, ਤੀਜੇ ਖਾਤਰ ਬਣੂਗੀ। ਹਾਂ, ਤੋਰੋ ਜੀ ਫਿਰ। ਓਕੇ।
ਤੇ ਦੁੱਧ 7 ਕਿਲੋ ਜੀ।
ਦੁੱਧ ਕਿੰਨਾ?
ਹਾਂ, ਪੂਰਾ।
ਓਕੇ, ਦੁੱਧ ਮਿੱਤਰੋ 7 ਕਿਲੋ ਹੈ। ਦੂਜੇ ਸੂਏ ਸੂਈ ਵੀ ਆ, ਕੱਦ ਕਾਠ ਵਾਲੀ ਆ, ਚੰਗੀ ਸਿਹਤ ਪੱਖੋਂ ਵੀ ਸੋਹਣੀ ਆ, ਸਰੀਰ ਦੀ ਜਿਹੜੀ ਬਣਤਰ ਵੀ ਚੰਗੀ ਆ। ਤੇ ਦੁੱਧ ਮਿੱਤਰੋ ਦੋਨੇ ਟਾਈਮਾਂ ਦਾ 7 ਕਿਲੋ ਆ, ਬਿਨਾਂ ਬੱਚੇ ਤੋਂ ਆ।
ਹਾਂਜੀ,
ਤੇ ਥੋੜੇ ਜਿਹੇ ਨਾਲ ਹੀ ਮਿੱਤਰੋ ਰਹਿ ਜਾਂਦੀ ਹੈ। ਕਈ ਵਾਰ ਪਸ਼ੂ ਹੀਟ 'ਚ ਨਹੀਂ ਆਉਂਦਾ ਜਾਂ ਕਦੇ ਕਈ ਵਾਰ ਕਾਰਨ ਹੋਰ ਵੀ ਬਣ ਜਾਂਦੇ ਨੇ, ਜਾਂ ਕੋਈ ਖਾਸ ਗੱਲ ਨਹੀਂ ਹੁੰਦੀ।
ਹਾਂ, ਅੰਦਰੋਂ ਸਾਫ ਆ ਜੀ ਜਮਾ ਹੋਈ ਵੀ ਇਹ।
ਤੇ ਅੰਦਰੋਂ ਬਾਈ ਕਹਿੰਦਾ ਪੂਰੀ ਸਾਫ਼ ਹੈ। ਰੇਟ ਕੀ ਕਰਤਾ ਜੀ?
ਰੇਟ ਇਹਦਾ ਲੈਣ ਦੇਣ ਜੀ 25 ਆ।
ਓਕੇ, ਲੈਣ ਦੇਣ ਮਿੱਤਰੋ 25 ਤੇ ਇਹਦਾ
ਇਹਦਾ 45 ਜੀ, ਬਸ ਮਾਨਤਾਨ ਹੋ ਜੂ ਥੋੜਾ ਬਹੁਤਾ ਨਾ।
45। ਓਕੇ ਓਕੇ ਓਕੇ, ਚਲੋ। ਤੇ ਅੱਗੇ ਫੇਰ ਵੱਡੇ ਕੱਦ ਕਾਠ ਵਾਲੀ ਹੈ ਨਾ।
ਹਾਂਜੀ, ਇਹ ਸੂਆ ਜੀ ਪਹਿਲਾ।
ਇਹ ਕਿਹੜਾ ਸੂਆ ਜੀ? ਪਹਿਲੇ ਸੂਏ ਸੂਈ ਵੀ ਆ।
ਹਾਂਜੀ।
ਠੀਕ ਆ, ਤੋਰੋ ਜੀ ਉਹਨੂੰ ਵੀ। ਤੇ ਗੱਭਣ ਆ ਕਿ ਤੋਕੜੀ ਆ?
ਨਹੀਂ, ਪਰਸੋਂ ਟੀਕਾ ਭਰਿਆ ਇਹਦੇ ਆਪਾਂ ਹਜੇ, ਖਾਲੀਆਂ ਜੀ ਆ ਇਹ।
ਹਾਂ, ਓਕੇ ਓਕੇ। ਪਹਿਲੇ ਸੂਏ ਮਿੱਤਰੋ ਸੂਈ ਵੀ ਆ, ਟੀਕਾ ਬਾਈ ਕਹਿੰਦਾ ਪਰਸੋਂ ਭਰਿਆ, ਹਜੇ ਖਾਲੀਆਂ 'ਚ ਹੀ ਮੰਨੋ, ਪਰ 20 ਦਿਨ ਮਹੀਨਾ ਜ਼ਰੂਰ ਦੇਖ ਲਿਓ ਜਿਹੜਾ ਭਰਾ ਲੈ ਕੇ ਜਾਊਗਾ।
ਹਾਂ, ਇਹ ਦੰਦ ਇਹ
ਤੇ ਰਹਿ ਵੀ ਜਾਂਦੀਆਂ ਹੁੰਦੀਆਂ, ਕੋਈ ਖਾਸ ਗੱਲ ਨਹੀਂ ਹੁੰਦੀ।
ਚਾਰ ਦੰਦ ਹੀ ਆ ਇਹ।
ਠੀਕ ਹੈ। ਹੁਣ ਇਹਦੀ ਆਪਾਂ ਜੇ ਗੱਲ ਕਰੀਏ,
ਹਾਂਜੀ,
ਦੁੱਧ ਕਿੰਨਾ ਕੁ ਹੋਊਗਾ?
ਦੁੱਧ 7 ਕਿਲੋ ਹੀ ਜਮਾ ਦੁੱਧ।
7 ਕਿਲੋ ਉਹਦੇ ਥੱਲੇ, 7 ਹੀ ਇਹਦੇ ਆ, ਤੇ ਬਿਨਾਂ ਬੱਚੇ ਤੋਂ।
ਹਾਂਜੀ, ਬਿਨਾਂ ਬੱਚੇ ਤੋਂ ਜੀ।
ਠੀਕ ਹੈ। ਰੇਟ
ਰੇਟ ਇਹ ਦੇ ਦੇਂਗੇ ਜੀ ਆਪਾਂ 32,000 ਦੀ।
32, ਉਹ 25 ਤੇ 32।
ਹਾਂਜੀ
ਓਕੇ। ਅੱਗੇ ਆ ਗਈ ਦੁੱਧੋਂ ਡਰਾਈ।
ਹਾਂਜੀ।
ਕਿੰਨੇ ਮਹੀਨੇ ਦੀ ਗੱਭਣ?
ਇਹ 8 ਮਹੀਨੇ ਹੋ ਗਈ ਜੀ ਪੂਰੇ ਦੀ।
ਠੀਕ ਹੈ।
ਬਸ ਇਹਦਾ ਦੁੱਧੋਂ ਛੱਡਤੀ ਹੋ ਗਿਆ ਅੱਜ 15 ਦਿਨ ਛੱਡੀ ਨੂੰ ਜੀ।
ਦੁੱਧੋਂ ਸੜਤੀ। ਓਕੇ। ਮਿੱਤਰੋ ਜਰਸੀ ਥੋੜੀ ਜਿਹੀ ਕ੍ਰਾਸ ਹੈ ਤੇ ਕੱਦ ਕਾਠ ਥੋੜਾ ਛੋਟਾ ਹੀ ਆ ਦੂਜੀਆਂ ਬਹਿੜਾਂ ਨਾਲੋਂ। ਤੇ ਕੀ ਰੇਟ ਕਰਤਾ ਜੀ?
ਇਹ ਦੇ ਦਾਂਗੇ 55 ਦੀ।
ਤੋਰੋ ਜੀ ਉਹਨੂੰ ਵੀ ਇੱਕ ਵਾਰੀ। ਦੁੱਧੋਂ ਡਰਾਈ ਆ ਜੀ, ਮੁੱਲ ਬਾਈ ਕਹਿੰਦਾ 55। ਸਹੀ ਦੁੱਧ ਨੇ ਕਿੰਨਾ ਕੱਢਿਆ ਸੀ ਸੱਜਰ ਥੱਲੇ?
14 ਕਿਲੋ ਦਾ ਦਿੱਤਾ ਜੀ ਇਹਨੇ ਆਪਣੇ ਕੋਲੇ।
ਸੂਆ ਦੂਜਾ ਹੋਊ।
ਸੂਆ ਦੂਜਾ ਜੀ।
ਓਕੇ, ਮੋੜ ਲਓ ਜੀ ਬਸ।
ਦੁਬਾਰੇ ਰੇਟ ਦੱਸ ਦਿਓ ਜੀ ਇਹਦਾ।
ਹਾਂਜੀ, ਰੇਟ ਇਹਦਾ 55।
55,000, ਠੀਕ ਹੈ। 55,000 ਮਿੱਤਰੋ ਮੁੱਲ ਹੈ।
ਹਾਂ, ਉਹਦੇ ਮਾਣ ਤਾਣ ਕਰਦੇ।
ਤੇ ਮਾਣ ਤਾਣ ਸਾਰੀਆਂ ਦੇ ਵਿੱਚੋਂ ਹੀ ਹੋਊਗਾ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਜੀ।
97802।
97802।
65422।
65422।
ਹਾਂਜੀ।
97802 65422 ਦਾ ਫੋਨ ਨੰਬਰ ਹੈ। ਸੋ ਪੰਜ ਨਗ ਮਿੱਤਰੋ ਵਿਕਾਊ ਹੈ। ਵੈਸੇ ਬਾਈ ਦਾ ਕੰਮ ਹੈ, ਦੁੱਧ ਤੇ ਲਾਏ ਵੇ ਨੇ। ਸੋ ਕਾਫੀ ਬਾਈ ਕੋਲੇ ਨਗ ਨੇ, ਚੰਗੇ ਪਸ਼ੂ ਰੱਖਦਾ। ਸੋ ਸਾਰੇ ਵੀਰਾਂ ਦਾ ਧੰਨਵਾਦ।